ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ raabta news. ਮੈਂ ਹਾਂ ਹਰਪ੍ਰੀਤ ਕੌਰ ਤੇ ਖਬਰਾਂ ਦੇ ਇਸ bulletin ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਕਾਲੀ ਦਲ ਵਾਰਿਸ ਪੰਜਾਬ ਦੇ ਨੇ ਤਰਨਤਾਰਨ ਜ਼ਿਮਨੀ ਚੋਣ ਲਈ ਐਲਾਨਿਆ ਉਮੀਦਵਾਰ, ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ ਉਤਾਰਿਆ ਮੈਦਾਨ ਵਿੱਚ। ਭਾਜਪਾ ਨੇ ਹੜ੍ਹਾਂ ਨੂੰ ਲੈ ਕੇ ਮਾਨ ਸਰਕਾਰ ਖਿਲਾਫ ਚਾਰਜ ਸ਼ੀਟ ਕੀਤੀ ਜਾਰੀ, ਅਨੇਕਾਂ ਮੁੱਦਿਆਂ ਤੇ ਚੁੱਕੇ ਸਵਾਲ। ਸੋਚੀ ਸਮਝੀ ਸਾਜ਼ਿਸ਼ ਤਹਿਤ ਸਿੱਖ ਨੌਜਵਾਨਾਂ ਨੂੰ ਰਾਜਨੀਤੀ ਤੋਂ ਕੀਤਾ ਜਾ ਰਿਹਾ ਹੈ ਦੂਰ, giani harpreet singh ਦਾ ਦੋਸ਼। ਜਲੰਧਰ ਵਿੱਚ ਸੁਲਝਿਆ ਹਿੰਦੂ ਮੁਸਲਿਮ ਵਿਵਾਦ, ਦੋਵਾਂ ਪੱਖਾਂ ਨੇ ਰਲ ਕੇ ਤਿਉਹਾਰ ਮਨਾਉਣ ਦੀ ਕੀਤੀ ਅਪੀਲ। ਤੇ ਹਰਿਆਣਾ ਦੇ ਏਡੀਜੀਪੀ ਨੇ ਕੀਤੀ ਖੁਦਕੁਸ਼ੀ, ਸਰਕਾਰੀ ਰਿਹਾਇਸ਼ ਵਿੱਚੋਂ ਮਿਲੀ ਲਾਸ਼। ਤੇ ਹੁਣ ਇਹਨਾਂ ਚੋਣਵੀਆਂ ਖਬਰਾਂ ਦਾ ਵਿਸਥਾਰ ਤੇ ਕੁਝ ਹੋਰ ਅਹਿਮ ਖਬਰਾਂ। ਅਮਰੀਕੀ ਰਾਸ਼ਟਰਪਤੀ donald trump ਨੇ ਨਵੇਂ ਟੈਰਿਫ ਦਾ ਐਲਾਨ ਕੀਤਾ ਹੈ। ਟਰੰਪ ਨੇ ਐਲਾਨ ਕੀਤਾ ਕਿ ਇੱਕ ਨਵੰਬਰ ਤੋਂ ਅਮਰੀਕਾ ਆਉਣ ਵਾਲੇ ਸਾਰੇ ਦਰਮਿਆਨੇ ਤੇ ਵੱਡੇ ਟਰੱਕਾਂ ਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਇਆ ਜਾਵੇਗਾ। ਟਰੰਪ ਨੇ ਇਹ ਐਲਾਨ ਸੋਮਵਾਰ ਨੂੰ ਟਰੁੱਥ ਸੋਸ਼ਲ ਤੇ ਕੀਤਾ। ਟਰੰਪ ਨੇ ਆਪਣੀ ਪੋਸਟ ਵਿੱਚ ਕਿਸੇ ਵੀ ਦੇਸ਼ ਦਾ ਜ਼ਿਕਰ ਨਹੀਂ ਕੀਤਾ, ਪਰ ਉਹਨਾਂ ਕਿਹਾ ਕਿ ਇਹ ਟੈਰਿਫ ਦੂਜੇ ਦੇਸ਼ਾਂ ਤੋਂ ਅਮਰੀਕਾ ਆਉਣ ਵਾਲੇ ਟਰੱਕਾਂ ਤੇ ਲਾਗੂ ਹੋਵੇਗਾ। ਉਹਨਾਂ ਲਿਖਿਆ, ਇੱਕ ਨਵੰਬਰ ਵੀਹ ਸੌ ਪੱਚੀ ਤੋਂ ਦੂਜੇ ਦੇਸ਼ਾਂ ਤੋਂ ਅਮਰੀਕਾ ਆਉਣ ਵਾਲੇ ਸਾਰੇ ਦਰਮਿਆਨੇ ਤੇ ਵੱਡੇ ਟਰੱਕਾਂ ਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਇਆ ਜਾਵੇਗਾ। ਆਪਣੇ ਦੂਜੇ ਕਾਰਜਕਾਲ ਦੌਰਾਨ ਰਾਸ਼ਟਰਪਤੀ ਟਰੰਪ ਨੇ ਅਮਰੀਕੀ ਵਪਾਰ ਨੀਤੀ ਨੂੰ ਬਦਲ ਦਿੱਤਾ ਹੈ। ਅਪ੍ਰੈਲ ਵਿੱਚ ਉਹਨਾਂ ਨੇ ਸਾਰੇ ਦੇਸ਼ਾਂ ਤੇ ਦਸ ਪ੍ਰਤੀਸ਼ਤ ਟੈਰਿਫ ਲਗਾਇਆ, ਜਦਕਿ ਕੁਝ ਦੇਸ਼ਾਂ ਤੇ ਉੱਚ ਟੈਰਿਫ ਲਗਾਇਆ। ਚੀਫ ਜਸਟਿਸ ਬੀ ਆਰ ਗਵਈ ਤੇ ਜੁੱਤੀ ਸੁੱਟਣ ਵਾਲੇ ਵਕੀਲ ਰਾਕੇਸ਼ ਕਿਸ਼ੋਰ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਉਸਨੇ ਕਿਹਾ ਕਿ ਮੈਂ ਭਗਵਾਨ ਵਿਸ਼ਨੂੰ ਬਾਰੇ ਸੀਜੇਆਈ ਦੇ ਬਿਆਨ ਤੋਂ ਦੁਖੀ ਹਾਂ ਤੇ ਇਹ ਉਹਨਾਂ ਦੇ ਕੰਮਾਂ ਪ੍ਰਤੀ ਮੇਰੀ ਪ੍ਰਤੀਕਿਰਿਆ ਸੀ। ਉਸਨੇ ਕਿਹਾ, ਮੈਂ ਸ਼ਰਾਬੀ ਨਹੀਂ ਸੀ, ਜੋ ਹੋਇਆ ਉਸ ਤੇ ਮੈਨੂੰ ਕੋਈ ਪਛਤਾਵਾ ਨਹੀਂ ਤੇ ਨਾ ਹੀ ਮੈਂ ਕਿਸੇ ਤੋਂ ਡਰਦਾ ਹਾਂ। ਉਸਨੇ ਅੱਗੇ ਕਿਹਾ ਕਿ ਇਹੀ ਚੀਫ ਜਸਟਿਸ ਕਈ ਧਰਮਾਂ ਤੇ ਹੋਰ ਭਾਈਚਾਰਿਆਂ ਦੇ ਲੋਕਾਂ ਵਿਰੁੱਧ ਮਾਮਲਿਆਂ ਵਿੱਚ ਸਖਤ ਕਦਮ ਚੁੱਕਦੇ ਨੇ। ਉਦਾਹਰਣ ਵਜੋਂ ਹਲਦਵਾਨੀ ਵਿੱਚ ਇੱਕ ਖਾਸ ਭਾਈਚਾਰਾ ਰੇਲਵੇ ਦੀ ਜ਼ਮੀਨ ਤੇ ਕਬਜ਼ਾ ਕਰ ਰਿਹਾ ਹੈ। ਸੁਪਰੀਮ ਕੋਰਟ ਨੇ ਤਿੰਨ ਸਾਲ ਪਹਿਲਾਂ ਇਸ ਤੇ ਰੋਕ ਲਗਾ ਦਿੱਤੀ ਸੀ, ਜੋ ਅੱਜ ਤੱਕ ਲਾਗੂ ਹੈ। ਇਸ ਘਟਨਾ ਬਾਰੇ ਐਸਸੀ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵਿਕਰਮ ਸਿੰਘ ਨੇ ਕਿਹਾ ਕਿ ਭਗਵਾਨ ਵਿਸ਼ਨੂੰ ਮੂਰਤੀ ਮਾਮਲੇ ਵਿੱਚ ਸੀਜੇਆਈ ਦੀਆਂ ਟਿੱਪਣੀਆਂ ਨੂੰ ਗਲਤ ਢੰਗ ਨਾਲ ਪੇਸ਼ ਕੀਤਾ ਗਿਆ ਸੀ, ਜਿਸ ਨਾਲ ਇਹ ਜਾਪਦਾ ਹੈ ਕਿ ਸੀਜੇਆਈ ਨੇ ਦੇਵਤਾ ਦਾ ਅਪਮਾਨ ਕੀਤਾ। ਉਹਨਾਂ ਕਿਹਾ, ਵਕੀਲ ਨੇ ਇਹ ਪ੍ਰਚਾਰ ਹਾਸਲ ਕਰਨ ਲਈ ਕੀਤਾ ਹੈ। ਅੰਮ੍ਰਿਤਪਾਲ ਸਿੰਘ ਦੀ ਅਗਵਾਈ ਹੇਠਲੀ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਲਈ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਜੇਲ੍ਹ ਵਿੱਚ ਬੰਦ ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ ਆਪਣਾ ਉਮੀਦਵਾਰ ਐਲਾਨਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ, ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਨੇ ਦੱਸਿਆ ਕਿ ਸਮੂਹ ਪੰਥਕ ਧਿਰਾਂ ਵੱਲੋਂ ਭਾਈ ਸੰਦੀਪ ਸਿੰਘ ਸੰਨੀ ਨੂੰ ਉਪ ਚੋਣ ਤਰਨਤਾਰਨ ਲਈ ਟਿਕਟ ਦੇਣ ਦਾ ਫੈਸਲਾ ਕੀਤਾ ਗਿਆ ਸੀ, ਪਰ ਭਾਈ ਸੰਨੀ ਤੇ ਉਹਨਾਂ ਦੇ ਪਰਿਵਾਰ ਦੀ ਇੱਛਾ ਅਨੁਸਾਰ ਭਾਈ ਸੰਨੀ ਦੇ ਵੱਡੇ ਭਰਾ ਮਨਦੀਪ ਸਿੰਘ ਨੂੰ ਸਮੂਹ ਪੰਥਕ ਧਿਰਾਂ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਤਰਨਤਾਰਨ ਤੋਂ ਉਮੀਦਵਾਰ ਦਾ ਐਲਾਨ ਕਰਨ ਵਾਸਤੇ ਇਹ ਸੱਦੀ ਗਈ ਹੈ। ਅਸੀਂ ਜੋ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਦੇ ਪਰਿਵਾਰ ਨੇ ਇਹ ਫੈਸਲਾ ਕੀਤਾ ਕਿ ਜੋ ਸੰਗਤ ਦੀਆਂ ਭਾਵਨਾ ਬਹੁਤ ਸੀ ਜਾਂ ਉਹਦੇ ਮਾਤਾ ਜੀ ਲੜਨ ਤੋਂ ਜਾਂ ਉਹਦੇ ਮਿਸਿਸ ਲੈਣ, ਪਰ ਅਸੀਂ ਉਹਦੇ ਪਰਿਵਾਰ ਤੇ ਛੱਡੀ ਸੀ ਗੱਲ ਕਿ ਤੁਸੀਂ ਪਰਿਵਾਰ ਫੈਸਲਾ ਕਰੋ ਕਿ ਤੁਸੀਂ ਕਿਹਨੂੰ ਲੜਾਉਣਾ। ਉਹਨਾਂ ਨੇ ਪਰਿਵਾਰ ਚ ਆਪ- ਆਪਸ ਵਿੱਚ ਮਿਲ ਬੈਠ ਕੇ ਫੈਸਲਾ ਕੀਤਾ ਕਿ ਉਹਨਾਂ ਦੇ ਜੋ ਸੰਦੀਪ ਸਿੰਘ ਸੰਨੀ, ਉਹਨਾਂ ਦੇ ਵੱਡੇ ਭਰਾ ਸਰਦਾਰ ਮਨਦੀਪ ਸਿੰਘ ਜੀ, ਉਹਨਾਂ ਦੇ ਪਰਿਵਾਰ ਨੇ ਫੈਸਲਾ ਕੀਤਾ ਕਿ ਉਹ ਇਸ ਉਮੀਦਵਾਰ ਹੋ ਸਕਦੇ ਆ ਤੇ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ, ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਸਰਦਾਰ ਮਨਦੀਪ ਸਿੰਘ ਨੂੰ ਅਸੀਂ ਸਮੁੱਚੇ ਖਾਲਸਾ ਪੰਥ ਵੱਲੋਂ ਇਹ ਉਮੀਦਵਾਰ ਘੋਸ਼ਿਤ ਕਰਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ giani harpreet singh ਨੇ ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਸੰਗਤ ਨਾਲ ਮੁਲਾਕਾਤ ਕੀਤੀ। ਉਹਨਾਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਰਾਮਦਾਸ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ ਤੇ ਕਿਹਾ ਕਿ ਉਹ ਅਤੇ ਪਾਰਟੀ ਦੀ ਵਰਕਿੰਗ ਕਮੇਟੀ ਦੇ ਛਪੰਜਾ ਮੈਂਬਰ ਅਕਾਲ ਪੁਰਖ ਦੇ ਹੁਕਮ ਅਨੁਸਾਰ ਅਰਦਾਸ ਕਰਨ ਲਈ ਆਏ ਸਨ। ਮੀਟਿੰਗ ਤੋਂ ਬਾਅਦ ਮੀਡੀਆ ਨਾਲ ਗੱਲ ਕਰਦਿਆਂ ਉਹਨਾਂ ਪੰਜਾਬ ਤੇ ਸਿੱਖ ਰਾਜਨੀਤੀ ਨਾਲ ਸੰਬੰਧਿਤ ਕਈ ਮਹੱਤਵਪੂਰਨ ਮੁੱਦਿਆਂ ਤੇ ਆਪਣੇ ਵਿਚਾਰ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਪਾਰਟੀ ਦਾ ਵਿਜ਼ਨ ਦਸਤਾਵੇਜ਼ ਤਿਆਰ ਕੀਤਾ ਜਾ ਰਿਹਾ ਹੈ, ਜਿਸ ਵਿੱਚ ਆਉਣ ਵਾਲੇ ਦਿਨਾਂ ਵਿੱਚ ਪੂਰਾ ਏਜੰਡਾ ਸਪਸ਼ਟ ਤੌਰ ਤੇ ਪੇਸ਼ ਕੀਤਾ ਜਾਏਗਾ। ਹਰਪ੍ਰੀਤ ਸਿੰਘ ਨੇ ਦਾਅਵਾ ਕੀਤਾ ਕਿ ਸਿੱਖ ਨੌਜਵਾਨਾਂ ਨੂੰ ਸੋਚੀ ਸਮਝੀ ਸਾਜ਼ਿਸ਼ ਤਹਿਤ ਰਾਜਨੀਤੀ ਤੋਂ ਦੂਰ ਕੀਤਾ ਜਾ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਨੌਜਵਾਨਾਂ ਤੇ ਬੁੱਧੀਜੀਵੀਆਂ ਨੂੰ ਸਿੱਖ ਰਾਜਨੀਤੀ ਨਾਲ ਦੁਬਾਰਾ ਜੁੜਨ ਦਾ ਸਮਾਂ ਆ ਗਿਆ ਹੈ। ਉਹਨਾਂ ਕਿਹਾ, ਸਿੱਖ ਰਾਜਨੀਤੀ ਹੀ ਇੱਕੋ ਇੱਕ ਸ਼ਕਤੀ ਹੈ ਜੋ ਪੰਜਾਬ ਤੇ ਦੇਸ਼ ਨੂੰ ਨਵੀਂ ਦਿਸ਼ਾ ਦੇ ਸਕਦੀ ਹੈ।
ਬਾਕੀ ਅੱਜ ਜਿਹੜੀਆਂ ਸਮੱਸਿਆਵਾਂ ਸਾਨੂੰ ਫੇਸ ਕਰਨੀਆਂ ਪੈ ਰਹੀਆਂ ਨੇ, ਉਹ ਬਹੁਤ ਗੰਭੀਰ ਤੇ ਬਹੁਤ ਜਿਹੜੀਆਂ ਨੇ ਉਹ ਦੁਖਦ ਵੀ ਨੇ। ਸਭ ਤੋਂ ਪਹਿਲਾਂ ਤਾਂ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਾਡੀ ਸਿੱਖ ਨੌਜਵਾਨੀ ਨੂੰ ਸਿੱਖ ਸਿਆਸਤ ਤੋਂ ਜਿਹੜਾ ਹੈ ਉਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪਾਸੇ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਸਿੱਖ ਨੌਜਵਾਨ ਜਿਹੜੇ ਨੇ ਉਹ ਸਿੱਖ ਸਿਆਸਤ ਦੇ ਹਿੱਸੇਦਾਰ ਬਣਨ ਤੇ ਅਸੀਂ ਨੌਜਵਾਨਾਂ ਨੂੰ ਆਵਾਜ਼ ਵੀ ਮਾਰਦੇ ਹਾਂ, ਬੁੱਧੀਜੀਵੀ ਵਰਗ ਸਾਡਾ ਜਿਹੜਾ ਉਹਨੂੰ ਵੀ ਅਸੀਂ ਆਵਾਜ਼ ਮਾਰਦੇ ਹਾਂ ਕਿ ਸਿੱਖ ਸਿਆਸਤ ਨੂੰ ਆਪਾਂ ਮਜ਼ਬੂਤ ਕਰੀਏ ਪੰਜਾਬ ਦੇ ਅੰਦਰ, ਧਰਾਤਲ ਦੇ ਅੰਦਰ, ਕਿਉਂਕਿ ਸਿੱਖ ਸਿਆਸਤ ਹੀ ਹੈ ਜਿਹੜੀ ਇਸ ਮੁਲਕ ਨੂੰ ਵੀ ਜਿਹੜੀ ਹੈ ਨਵੀਂ ਦਿਸ਼ਾ ਔਰ ਦਿਸ਼ਾ ਜਿਹੜੀ ਆ ਉਹ ਦੇ ਸਕਦੀ ਹੈ। ਤਾਂ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸਿੱਖ ਸਿਆਸਤ ਤੋਂ ਆਵਾਜ਼ਾਰ ਹੋ ਗਈ ਹੈ, ਜਾਂ ਇੱਕ ਮੈਂ ਪਹਿਲਾਂ ਕਹਿ ਚੁੱਕਿਆ ਗੁੱਝੀ ਸਾਜ਼ਿਸ਼ ਤਹਿਤ ਸਿੱਖ ਸਿਆਸਤ ਤੋਂ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈ ਉਹ ਆਵਾਜ਼ਾਰ ਕਰ ਦਿੱਤਾ ਗਿਆ ਹੈ, ਅਕਾਲੀ ਸਿਆਸਤ ਤੋਂ ਮੁਨਕਰ ਕਰ ਦਿੱਤਾ ਗਿਆ। ਅਸੀਂ ਉਹਨੂੰ ਨਾਲ ਜੋੜਨ ਦਾ ਉਪਰਾਲਾ ਕਰਾਂਗੇ। ਦੂਜੀ ਚਿੰਤਾ ਸਾਡੀ ਜਿਹੜੀ ਹੈ ਕਿ ਪੰਜਾਬ ਆਰਥਿਕ ਤੌਰ ਤੇ ਬਹੁਤ ਪਛੜ ਗਿਆ ਹੈ। ਅਪ੍ਰੈਲ ਤੋਂ ਲੈ ਕੇ ਅਗਸਤ ਤੱਕ ਪੰਜਾਬ ਸਰਕਾਰ ਨੇ ਤੇਰਾਂ ਹਜ਼ਾਰ ਤਿੰਨ ਸੌ ਛੱਬੀ ਕਰੋੜ ਰੁਪਏ ਕਰਜ਼ ਲਿਆ ਸੀਗਾ ਤੇ ਪੰਜ ਹਜ਼ਾਰ ਕਰੋੜ ਦਾ ਕਰਜ਼ ਜਿਹੜਾ ਨਵਾਂ ਲੈ ਲਿਆ।
ਭਾਰਤੀ ਜਨਤਾ ਪਾਰਟੀ ਨੇ ਪੰਜਾਬ ਸਰਕਾਰ ਵਿਰੁੱਧ ਚਾਰਜ ਸ਼ੀਟ ਜਾਰੀ ਕੀਤੀ ਹੈ। ਚਾਰਜ ਸ਼ੀਟ ਵਿੱਚ ਇਲਜ਼ਾਮ ਲਗਾਇਆ ਗਿਆ ਹੈ ਕਿ ਸਰਕਾਰ ਹੜ੍ਹਾਂ ਦਾ ਅੰਦਾਜ਼ਾ ਲਗਾਉਣ ਵਿੱਚ ਅਸਫਲ ਰਹੀ ਤੇ ਦਰਿਆਵਾਂ ਤੇ ਨਾਲਿਆਂ ਦੀ ਸਫਾਈ ਸਹੀ ਢੰਗ ਨਾਲ ਨਹੀਂ ਕੀਤੀ ਗਈ। ਇਹੀ ਕਾਰਨ ਹੈ ਕਿ ਰਾਜ ਹੜ੍ਹਾਂ ਵਿੱਚ ਡੁੱਬ ਗਿਆ। ਹੜ੍ਹਾਂ ਤੋਂ ਬਾਅਦ ਵੀ ਸਰਕਾਰ ਗੰਭੀਰਤਾ ਦਿਖਾਉਣ ਵਿੱਚ ਅਸਫਲ ਰਹੀ, ਜਿਸ ਦੇ ਨਤੀਜੇ ਵਜੋਂ ਕਾਫੀ ਨੁਕਸਾਨ ਹੋਇਆ। ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰੀ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਪੰਜਾਬ ਦੀ ਮਾਨ ਸਰਕਾਰ ਤੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਪੰਜਾਬ ਵਿੱਚ ਸਾਲ ਵੀਹ ਸੌ ਤੇਈ ਵਿੱਚ ਹੜ੍ਹ ਆਏ ਤੇ ਉਹਨਾਂ ਤੋਂ ਕੋਈ ਸਬਕ ਨਹੀਂ ਸਿੱਖਿਆ ਗਿਆ। ਸਰਕਾਰ ਦੇ ਮਾੜੇ ਪ੍ਰਬੰਧਾਂ ਕਾਰਨ ਰੋਪੜ ਤੇ ਆਸ-ਪਾਸ ਦੇ ਇਲਾਕਿਆਂ ਨੂੰ ਭਾਰੀ ਨੁਕਸਾਨ ਪਹੁੰਚਿਆ, ਜਿਸ ਨਾਲ ਇੱਕ ਹਜ਼ਾਰ ਸਤਵੰਜਾ ਪਿੰਡ ਪ੍ਰਭਾਵਿਤ ਹੋਏ। ਇਸ ਲਈ ਜ਼ਿੰਮੇਵਾਰ ਲੋਕਾਂ ਨੂੰ ਵੀਹ ਸੌ ਸਤਾਈ ਤੋਂ ਪਹਿਲਾਂ ਸਥਿਤੀ ਤੋਂ ਜਾਣੂ ਕਰਵਾਇਆ ਜਾਣਾ ਚਾਹੀਦਾ ਹੈ।
ਇਹ ਸਰਕਾਰ ਨੇ ਮਾਨਸੂਨ ਤੋਂ ਪਹਿਲਾਂ ਪ੍ਰਸ਼ਾਸਨ ਨੇ ਲੋਕਾਂ ਨਾਲ ਮਿਲ ਕੇ, ਸਰਪੰਚਾਂ ਨਾਲ ਮਿਲ ਕੇ, ਸਰਕਾਰ ਦੀ ਏਜੰਸੀਆਂ ਨਾਲ ਮਿਲ ਕੇ ਜਿਹੜੇ ਉਹ ਤਟੀਏ ਇਲਾਕੇ ਸੀ ਬਾੜ੍ਹ ਦੇ ਨਾਲ ਗ੍ਰਸਤ ਹੋਣ ਵਾਲੇ, ਉਹਨਾਂ ਦੇ ਨਾਲ ਕੋਈ ਪ੍ਰਸ਼ਿਕਸ਼ਨ ਨਹੀਂ ਉਹਨਾਂ ਨੂੰ ਦਿੱਤਾ ਕਿ ਭਾਈ ਬਾੜ੍ਹ ਆ ਜੇ ਤੇ ਕਿੱਧਰੋਂ ਨਿਕਲਣਾ, ਤੁਹਾਡੀ ਨਿਕਾਸੀ ਕਿੱਦਾਂ ਹੋਏਗੀ, ਤੁਸੀਂ ਕਿੱਧਰੋਂ ਜਾਓਗੇ, ਕੋਈ ਪ੍ਰਬੰਧ ਨਹੀਂ ਕੀਤਾ। ਇਹ ਜਿਹੜਾ ਬਾੜ੍ਹ ਤੋਂ ਆਉਣ ਤੋਂ ਪਹਿਲਾਂ ਵਾਲਾ ਮਾਮਲਾ, ਇਹਦੇ 'ਚ ਇਹਨਾਂ ਨੇ ਪੂਰੀ ਤਰ੍ਹਾਂ ਨਾਲ ਫੇਲ ਹੋਏ ਨੇ। ਫਿਰ ਬਾੜ੍ਹ ਆ ਗਈ ਔਰ ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਤੇਈ ਦੀ ਬਾੜ੍ਹ ਤੋਂ ਕੁਝ ਨਹੀਂ ਸਿੱਖਿਆ। ਤੁਹਾਨੂੰ ਪਤਾ ਹੋਏਗਾ ਰੋਪੜ, ਰੋਪੜ ਦੇ ਨਾਲ ਲੱਗਦੇ ਸਾਰੇ ਇਲਾਕੇ, ਖੇਤੀ ਦਾ ਨੁਕਸਾਨ, ਸੜਕਾਂ ਦਾ ਨੁਕਸਾਨ, ਸਰਕਾਰੀ ਸੰਪਤੀ ਦਾ ਨੁਕਸਾਨ, ਅਲੱਗ-ਅਲੱਗ ਪ੍ਰਕਾਰ ਦੇ ਨੁਕਸਾਨ ਜਿਹੜੇ ਹੈ ਉਹ ਹੈ। ਔਰ ਇਸ ਵਾਰ ਦੇ ਕੁਪ੍ਰਬੰਧਨ ਦੇ ਕਾਰਨ ਇੱਕ ਇੱਕ ਹਜ਼ਾਰ ਛਪੰਜਾ ਪਿੰਡ ਜਿਹੜੇ ਹੈ ਉਹ ਬਾੜ੍ਹ ਦੇ ਨਾਲ ਗ੍ਰਸਿਤ ਹੋਏ। ਔਰ ਇਹਦੇ ਅੰਦਰ ਅਗਰ ਕੋਈ ਦੋਸ਼ੀ ਹੈ ਤੇ ਕੌਣ ਦੋਸ਼ੀ ਹੈ? ਕਿਆ ਇਹ ਜਨਤਾ ਨੂੰ ਪਤਾ ਨਹੀਂ ਲੱਗਣਾ ਚਾਹੀਦਾ? ਸਰਕਾਰ ਨੇ ਕੀ ਕੀ ਪ੍ਰਬੰਧ ਕੀਤੇ ਦੋ ਹਜ਼ਾਰ ਪੱਚੀ ਦੀ ਬਾੜ੍ਹ ਤੋਂ ਪਹਿਲਾਂ, ਇਹ ਜਨਤਾ ਦੇ ਸਾਹਮਣੇ ਆਉਣੇ ਚਾਹੀਦੇ ਸੀ, ਲੇਕਿਨ ਸਰਕਾਰ ਨੇ ਇਹ ਦੱਸਣ 'ਚ ਪੂਰੀ ਤਰ੍ਹਾਂ ਨਾਲ ਨਾਕਾਮ ਰਹੀ ਹੈ। ਔਰ ਇਹਨਾਂ ਦੀ ਇਹ ਜਿਹੜਾ ਐਸਾ ਵਿਭਾਗ ਹੈ ਜਿਹੜਾ ਜਿਹਦੇ ਅੰਦਰ ਜਲ ਸੰਸਾਧਨ ਮੰਤਰਾਲੇ ਦੇ ਅੰਦਰ ਇੱਕ ਸਥਿਰਤਾ ਚਾਹੀਦੀ, ਲੇਕਿਨ ਸਾਢੇ ਤਿੰਨ ਸਾਲਾਂ 'ਚ ਇਹ ਡਿਪਾਰਟਮੈਂਟ ਵੀ ਅਸਥਿਰ ਰਿਹਾ, ਕਦੀ ਇੱਕ ਕੋਲ ਰਿਹਾ, ਕਦੀ ਦੂਜੇ ਕੋਲ ਰਿਹਾ। ਔਰ ਮਾਨਸੂਨ ਆਉਣ ਤੋਂ ਛੇ ਮਹੀਨੇ ਪਹਿਲਾਂ ਇਹਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ, ਇਹਨਾਂ ਨੇ ਉਹਦੀ ਤਿਆਰੀ ਨਹੀਂ ਕੀਤੀ। ਇਹ ਤੇ ਬਿਜੀ ਰਹੇ ਦਿੱਲੀ, ਦਿੱਲੀ ਬਿਜੀ ਰਹੇ ਕੇਜਰੀਵਾਲ ਦੇ ਚੁਣਾਵ 'ਚ, ਕੇਜਰੀਵਾਲ ਦੇ ਚੁਣਾਵ ਤੋਂ ਬਾਅਦ ਇਹ ਚਲੇ ਗਏ ਲੁਧਿਆਣਾ ਦੇ ਚੁਣਾਵ 'ਚ। ਇਹ ਜਿਹੜੇ ਕੁ ਕੁਪ੍ਰਬੰਧ ਹੋਏ ਨੇ, ਇਹਦਾ ਖਮਿਆਜਾ ਪੰਜਾਬ ਭੁਗਤ ਰਿਹਾ।
ਕਪੂਰਥਲਾ ਤੋਂ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਕਿਸਾਨਾਂ ਪ੍ਰਤੀ ਆਪਣੀ ਵਚਨਬੱਧਤਾ ਬਾਰੇ ਜ਼ਿਕਰ ਕਰਦਿਆਂ ਇਲਾਕੇ ਵਿੱਚ ਮੱਕੀ ਦੀ ਖਰੀਦ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਬਰਸਾਤੀ ਮੱਕੀ ਦੀ ਖਰੀਦ ਉਸ ਵਾਅਦੇ ਅਨੁਸਾਰ ਸ਼ੁਰੂ ਕੀਤੀ ਜਾ ਰਹੀ ਹੈ ਜੋ ਇਸ ਸਾਲ ਦੇ ਸ਼ੁਰੂ ਵਿੱਚ ਮੱਕੀ ਦੀ ਬਿਜਾਈ ਸਮੇਂ ਕੀਤਾ ਗਿਆ ਸੀ, ਜਦੋਂ ਹਜ਼ਾਰਾਂ ਹੈਕਟੇਅਰ ਖੇਤਰ ਵਿੱਚ ਮੱਕੀ ਦੀ ਫਸਲ ਬੀਜੀ ਗਈ ਸੀ। ਉਹਨਾਂ ਕਿਹਾ, ਮੈਂ ਕਿਸਾਨਾਂ ਨੂੰ ਭਰੋਸਾ ਦਵਾਇਆ ਸੀ ਕਿ ਮੱਕੀ ਦੀ ਖਰੀਦ ਕਟਾਈ ਸਮੇਂ ਯਕੀਨੀ ਬਣਾਈ ਜਾਵੇਗੀ। ਅੱਜ ਮੈਂ ਉਹ ਵਚਨ ਪੂਰਾ ਕਰਨ ਆਇਆ ਹਾਂ। ਉਹਨਾਂ ਕਿਹਾ ਕਿ ਅਸੀਂ ਕਿਸਾਨਾਂ ਵੱਲੋਂ ਬੀਜੀ ਹਰ ਇੱਕ ਦਾਣੇ ਦੀ ਖਰੀਦ ਕਰਾਂਗੇ ਤੇ ਇਹ ਖਰੀਦ ਪੰਜਾਬ ਸਰਕਾਰ ਵੱਲੋਂ ਨਿਰਧਾਰਿਤ ਘੱਟੋ ਘੱਟ ਸਮਰਥਨ ਮੁੱਲ ਚੌਵੀ ਸੌ ਰੁਪਏ ਪ੍ਰਤੀ ਕੁਇੰਟਲ ਤੇ ਕੀਤੀ ਜਾਏਗੀ। ਪੱਤਰਕਾਰਾਂ ਦੇ ਇੱਕ ਸਵਾਲ ਦਾ ਜਵਾਬ ਦਿੰਦਿਆਂ ਸੀਨੀਅਰ ਵਿਧਾਇਕ ਨੇ ਕਿਹਾ ਕਿ ਉਹ ਕਿਸਾਨਾਂ ਤੇ ਪੰਜਾਬ ਸਰਕਾਰ ਦੋਵਾਂ ਨੂੰ ਨਵੀਂ ਦਿਸ਼ਾ ਵੱਲ ਲਿਜਾਣ ਲਈ ਕੰਮ ਕਰ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਨੂੰ ਅਜਿਹੀ ਲੀਡਰਸ਼ਿਪ ਦੀ ਲੋੜ ਹੈ ਜੋ ਸਿਰਫ ਅੱਜ ਦੇ ਕਿਸਾਨਾਂ ਦੀ ਹੀ ਨਹੀਂ, ਸਗੋਂ ਕਿਸਾਨਾਂ ਦੇ ਭਵਿੱਖ ਦੀ ਵੀ ਸੰਭਾਲ ਕਰੇ।
ਮੈਂ ਇੱਕ ਐਲਾਨ ਕੀਤਾ ਸੀਗਾ ਕਿ ਬਰਸਾਤੀ ਮੱਕੀ ਜਿਹੜਾ ਬੰਦਾ ਬੀਜੇਗਾ, ਮੈਂ ਐਮ ਐਸ ਪੀ ਤੇ ਉਹਦੀ ਮੱਕੀ ਖਰੀਦਾਂਗਾ। ਮੱਕੀ ਪੱਕ ਗਈ ਆ। ਮੈਂ ਪਿਛਲੇ ਦਿਨੀ ਖੁੱਡੀਆਂ ਸਾਹਿਬ ਨੂੰ ਮਿਲਿਆ ਔਰ ਚੀਫ ਸੈਕਟਰੀ ਸਾਹਿਬ ਨੂੰ ਮਿਲਿਆ। ਉਹਨਾਂ ਨੂੰ ਮਿਲ ਕੇ ਮੈਂ ਕਿਹਾ ਜੀ, ਸਾਡੇ ਕੋਲ ਸਾਡਾ ਆਪਣਾ ਡਾਟਾ ਤਾਂ ਹੈਗਾ, ਬਟ ਕੁਝ ਬੰਦਿਆਂ ਨੇ ਡਾਇਰੈਕਟਲੀ ਬੀਜੀ ਆ, ਕੁਝ ਨੇ ਤੁਹਾਡੇ ਮਹਿਕਮੇ ਕਰਕੇ ਵੀ ਬੀਜੀ ਹੋਊਗੀ, ਤੇ ਉਹ ਲਿਸਟ ਸਾਨੂੰ ਤੁਸੀਂ ਦਵਾ ਦਿਓ, ਕਿਉਂਕਿ ਉਹਨਾਂ ਨੂੰ ਇਹਨਾਂ ਨੇ ਕੰਪਨਸੇਸ਼ਨ ਵੀ ਦੇਣਾ ਨਾ ਉਹਦਾ ਸੱਤ ਹਜ਼ਾਰ ਰੁਪਏ ਜਾਂ ਕਿੰਨੇ ਹਜ਼ਾਰ ਰੁਪਏ ਕਿੱਲਾ ਝੋਨੇ ਤੋਂ ਮੱਕੀ ਮੱਕੀ ਤੇ ਆਉਣ ਤੇ ਬਿਜਲੀ ਦਾ ਬੈਨੀਫਿਟ। ਤੇ ਇਹਨਾਂ ਕੋਲ ਲਿਸਟ ਆ ਤੇ ਦੇ ਵਰ ਕਾਈਂਡ ਇਨਫ ਕਿ ਸਾਨੂੰ ਲਿਸਟ ਦੇਤੀ। ਲਿਸਟ ਮੈਂ ਮੰਗੀ ਕਾਹਦੇ ਲਈ? ਮੇਰੇ ਵਾਲਾ ਤਾਂ ਹੈਗਾ, ਮੈਨੂੰ ਪਤਾ ਹੈ ਕਿਹੜੀ ਮੰਡੀ 'ਚ ਆਪਾਂ ਉਹਨਾਂ ਦਾ ਪਰਚੇਸ ਸੈਂਟਰ ਖੋਲ੍ਹਣਾ। ਇਹਨਾਂ ਦੀ ਲਿਸਟ ਨਾਲ ਸਾਨੂੰ ਫਾਇਦਾ ਇਹ ਹੋਇਆ ਕਿ ਪੰਜਾਬ ਦੇ ਵਿੱਚ ਸਾਨੂੰ ਕੋਈ ਮਾੜਾ ਨਹੀਂ ਕਹਿ ਸਕਦਾ।
ਪਾਕਿਸਤਾਨੀ ਅਧਿਕਾਰੀਆਂ ਨੇ ਅਗਲੇ ਮਹੀਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਪੁਰਬ ਮਨਾਉਣ ਲਈ ਵਤਨ ਆਉਣ ਵਾਲੇ ਸਿੱਖ ਸ਼ਰਧਾਲੂਆਂ ਲਈ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਨੇ। ਇਹ ਜਾਣਕਾਰੀ ਅਧਿਕਾਰੀਆਂ ਨੇ ਮੰਗਲਵਾਰ ਨੂੰ ਦਿੱਤੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਲਈ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਵਿੱਚ ਇੱਕ ਮੀਟਿੰਗ ਹੋਈ। ਮੀਟਿੰਗ ਵਿੱਚ ਪੰਜਾਬ ਦੇ ਪਹਿਲੇ ਸਿੱਖ ਮੰਤਰੀ ਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਮੇਸ਼ ਸਿੰਘ ਅਰੋੜਾ, ਔਕਾਫ ਟਰਸਟ ਪ੍ਰਾਪਰਟੀ ਬੋਰਡ ਦੇ ਚੇਅਰਮੈਨ ਸਾਜਿਦ ਮਹਿਮੂਦ ਚੌਹਾਨ, ਪੰਜਾਬ ਗ੍ਰਹਿ ਵਿਭਾਗ ਦੇ ਸਕੱਤਰ ਅਹਿਮਦ ਜਾਵੇਦ ਕਾਜ਼ੀ ਤੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਸ਼ਿਰਕਤ ਕੀਤੀ। ਮੀਟਿੰਗ ਤੋਂ ਬਾਅਦ ਈ ਟੀ ਪੀ ਬੀ ਦੇ ਬੁਲਾਰੇ ਗੁਲਾਮ ਮੋਹਿਉਦੀਨ ਨੇ ਦੱਸਿਆ, ਮੀਟਿੰਗ ਵਿੱਚ ਦੱਸਿਆ ਗਿਆ ਕਿ ਸ਼ਰਧਾਲੂਆਂ ਲਈ ਪੁਖਤਾ ਸੁਰੱਖਿਆ, ਮੈਡੀਕਲ ਸਹੂਲਤਾਂ, ਆਵਾਜਾਈ ਤੇ ਚੰਗੀ ਰਿਹਾਇਸ਼ ਨੂੰ ਯਕੀਨੀ ਬਣਾਇਆ ਜਾਵੇਗਾ।
ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਹੈ ਕਿ ਉਸਨੇ ਭਾਜਪਾ ਦੀ ਲੁਕਵੀਂ ਰਣਨੀਤੀ ਤੇ ਪਾਣੀ ਫੇਰ ਦਿੱਤਾ ਹੈ। ਇੱਕ ਅਕਤੂਬਰ ਨੂੰ ਜਲੰਧਰ ਵਿੱਚ ਪੈਦਾ ਹੋਇਆ ਹਿੰਦੂ ਮੁਸਲਿਮ ਵਿਵਾਦ ਹੁਣ ਖਤਮ ਹੋ ਗਿਆ ਹੈ। ਆਮ ਆਦਮੀ ਪਾਰਟੀ ਦੇ ਮੰਤਰੀ ਮਹਿੰਦਰ ਭਗਤ, ਸੈਂਟਰਲ ਹਲਕੇ ਦੇ ਇੰਚਾਰਜ ਨਿਤਿਨ ਕੋਹਲੀ ਤੇ ਮੇਅਰ ਵਿਨੀਤ ਧੀਰ ਨੇ ਜੈ ਸ਼੍ਰੀ ਰਾਮ ਦਾ ਨਾਅਰਾ ਲਗਾਉਣ ਵਾਲੇ ਯੋਗੇਸ਼ ਮੈਨੀ ਤੇ ਮੁਸਲਿਮ ਆਗੂ ਆਯੂਬ ਖਾਨ ਤੇ ਨਈਮ ਖਾਨ ਦਰਮਿਆਨ ਸਮਝੌਤਾ ਕਰਵਾ ਦਿੱਤਾ ਹੈ। ਹੁਣ ਦੋਵੇਂ ਧਿਰਾਂ ਵੱਲੋਂ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਕੀਤਾ ਜਾਵੇਗਾ। ਦੋਹਾਂ ਧਿਰਾਂ ਵਿੱਚ ਆਪਸੀ ਸਹਿਮਤੀ ਬਣਨ ਨਾਲ ਜਿੱਥੇ ਅਮਨ ਪਸੰਦ ਨਾਗਰਿਕਾਂ ਨੇ ਸੁੱਖ ਦਾ ਸਾਹ ਲਿਆ ਏ, ਉੱਥੇ ਹੀ ਇਸ ਧਾਰਮਿਕ ਵਿਵਾਦ ਨੂੰ ਵਧਾ ਕੇ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਾਲਿਆਂ ਨੂੰ ਮੂੰਹ ਦੀ ਖਾਣੀ ਪਈ ਹੈ। ਦੱਸ ਦਈਏ ਕਿ ਇੱਕ ਅਕਤੂਬਰ ਨੂੰ ਮੁਸਲਿਮ ਸੰਗਠਨਾਂ ਦੇ ਇੱਕ ਵਿਰੋਧ ਪ੍ਰਦਰਸ਼ਨ ਦੌਰਾਨ ਹਿੰਦੂ ਨੌਜਵਾਨ ਯੋਗੇਸ਼ ਮੈਨੀ ਨੇ ਜੈ ਸ਼੍ਰੀ ਰਾਮ ਦਾ ਨਾਅਰਾ ਲਗਾ ਕੇ ਝੂਠਾ ਰੌਲਾ ਪਾ ਦਿੱਤਾ ਸੀ ਕਿ ਉਸ ਨੂੰ ਨਾਅਰਾ ਲਗਾਉਣ ਤੋਂ ਜਬਰਨ ਰੋਕਿਆ ਗਿਆ ਤੇ ਉਸ ਨਾਲ ਬਦਸਲੂਕੀ ਤੇ ਕੁੱਟਮਾਰ ਕੀਤੀ ਗਈ। ਯੋਗੇਸ਼ ਮੈਨੀ ਦੇ ਇਸ ਬਿਆਨ ਤੋਂ ਬਾਅਦ ਭਾਜਪਾ ਸਮੇਤ ਹਿੰਦੂ ਸੰਗਠਨਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪੁੱਜ ਗਿਆ ਤੇ ਉਹਨਾਂ ਨੇ ਸੜਕਾਂ ਜਾਮ ਕਰਕੇ ਐਲਾਨ ਕਰ ਦਿੱਤਾ ਕਿ ਜਦ ਤੱਕ ਮੁਸਲਿਮ ਸਮਾਜ ਦੇ ਲੋਕਾਂ ਖਿਲਾਫ ਮਾਮਲਾ ਦਰਜ ਨਹੀਂ ਹੁੰਦਾ ਤੇ ਗ੍ਰਿਫਤਾਰੀਆਂ ਨਹੀਂ ਹੁੰਦੀਆਂ, ਉਹ ਆਪਣਾ ਵਿਰੋਧ ਜਾਰੀ ਰੱਖਣਗੇ। ਭਾਜਪਾ ਦੇ ਦਬਾਅ ਹੇਠ ਪੁਲਿਸ ਪ੍ਰਸ਼ਾਸਨ ਨੇ ਚਾਰ ਮੁਸਲਿਮ ਆਗੂਆਂ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਸੀ, ਪਰ ਅੱਜ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਦੋਹਾਂ ਧਿਰਾਂ ਵਿਚਕਾਰ ਸਮਝੌਤਾ ਕਰਵਾ ਕੇ ਭਾਜਪਾ ਦੇ ਹੱਥੋਂ ਇਹ ਮੁੱਦਾ ਖੋਹ ਲਿਆ।
ਮੈਂ ਤਾਂ ਨਾਲ ਵਾਅਦਾ ਕਰਦਾ ਕਿ ਮੈਂ ਆਪਣੇ ਭਰਾ ਦੇ ਨਾਲ ਦੀਵਾਲੀ ਇਹਨਾਂ ਦੇ ਘਰ ਮਨਾਊਂਗਾ, ਜ਼ਰੂਰ ਮਨਾਉਣ ਜਾਊਂਗਾ। ਜੈ ਸ਼੍ਰੀ ਰਾਮ ਨਾਰਾ ਕਹਿਣ 'ਚ ਕਿਸੇ ਨੂੰ ਵੀ ਆਪੱਤੀ ਨਹੀਂ। ਮੈਂ ਫਿਰ ਕਹਿ ਦਵਾਂਗਾ, ਜੈ ਸ਼੍ਰੀ ਰਾਮ।
ਹਿਮਾਚਲ ਪ੍ਰਦੇਸ਼ ਦੇ ਬੱਦੀ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਗਾਇਕ ਰਾਜਵੀਰ ਜਵੰਦਾ ਪਿਛਲੇ ਕਈ ਦਿਨਾਂ ਤੋਂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਗਾਇਕ ਰਾਜਵੀਰ ਜਵੰਦਾ ਇਸ ਸਮੇਂ ਵੈਂਟੀਲੇਟਰ ਤੇ ਨੇ। ਉਹਨਾਂ ਦੀ ਸਿਹਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਅੱਜ ਰਾਜਵੀਰ ਜਵੰਦਾ ਦਾ ਹਾਲ ਜਾਣਨ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫੋਰਟਿਸ ਹਸਪਤਾਲ ਪਹੁੰਚੇ। ਬਾਦਲ ਨੇ ਜਵੰਦਾ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ। ਸੁਖਬੀਰ ਸਿੰਘ ਬਾਦਲ ਦੀ ਪਰਿਵਾਰ ਦੇ ਨਾਲ ਮੁਲਾਕਾਤ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ ਨੇ। ਬਾਦਲ ਨੇ ਆਪਣੀ ਫੇਸਬੁੱਕ ਪੋਸਟ ਤੇ ਕਿਹਾ ਕਿ ਪੰਜਾਬ ਦੇ ਹੋਣਹਾਰ ਗਾਇਕ ਰਾਜਵੀਰ ਜਵੰਦਾ ਦੇ ਮਾਤਾ ਜੀ ਤੇ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ ਉਸ ਦੇ ਦੋਸਤਾਂ, ਜੋ ਕਿ ਔਖੀ ਘੜੀ ਵਿੱਚ ਪਰਿਵਾਰ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਨਾਲ ਫੋਰਟਿਸ ਹਸਪਤਾਲ ਮੋਹਾਲੀ ਵਿਖੇ ਮੁਲਾਕਾਤ ਕੀਤੀ। ਹਸਪਤਾਲ ਦੇ ਉੱਚ ਅਧਿਕਾਰੀਆਂ ਤੇ ਡਾਕਟਰ ਸਹਿਬਾਨਾਂ ਤੋਂ ਰਾਜਵੀਰ ਦਾ ਸਾਰਾ ਹਾਲ ਜਾਣਿਆ। ਜਿੱਥੇ ਡਾਕਟਰ ਸਾਹਿਬਾਨਾਂ ਦੀ ਟੀਮ ਪੂਰੀ ਤਨਦੇਹੀ ਨਾਲ ਇਲਾਜ ਕਰ ਰਹੀ ਹੈ, ਉੱਥੇ ਹੀ ਪਰਿਵਾਰ ਪੂਰੇ ਹੌਸਲੇ ਵਿੱਚ ਹੈ। ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਜ਼ੋਈ ਕਰਦੇ ਹਾਂ ਕਿ ਸਾਡੇ ਪੰਜਾਬ ਦਾ ਮਾਣ ਸਾਡਾ ਛੋਟਾ ਵੀਰ ਛੇਤੀ ਸਿਹਤਯਾਬ ਹੋਵੇ। ਐਨਆਈਏ ਨੇ ਲਾਰੈਂਸ ਗੈਂਗ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਗੱਠਜੋੜ ਮਾਮਲੇ ਦੇ ਬਾਈਵੇਂ ਦੋਸ਼ੀ ਰਾਹੁਲ ਸਰਕਾਰ ਵਿਰੁੱਧ ਚਾਰਜ ਸ਼ੀਟ ਦਾਇਰ ਕੀਤੀ ਹੈ। ਰਾਹੁਲ ਸਰਕਾਰ ਗਿਰੋਹ ਲਈ ਜਾਲੀ ਦਸਤਾਵੇਜ਼ ਤਿਆਰ ਕਰਦਾ ਸੀ, ਜਿਵੇਂ ਕਿ ਆਧਾਰ ਕਾਰਡ, ਵੋਟਰ ਆਈਡੀ ਤੇ ਬੈਂਕ ਪਾਸਬੁੱਕ। ਇਹਨਾਂ ਦਸਤਾਵੇਜ਼ਾਂ ਦੀ ਵਰਤੋਂ ਕਰਕੇ ਉਸਨੇ ਗੈਂਗ ਦੇ ਮੈਂਬਰਾਂ ਨੂੰ ਪਾਸਪੋਰਟ ਪ੍ਰਾਪਤ ਕਰਨ ਤੇ ਵਿਦੇਸ਼ ਭੱਜਣ ਵਿੱਚ ਮਦਦ ਕੀਤੀ। ਜਾਂਚ ਤੋਂ ਪਤਾ ਲੱਗਾ ਹੈ ਕਿ ਰਾਹੁਲ ਸਰਕਾਰ ਨੇ ਕਈ ਗੈਂਗਸਟਰਾਂ ਨੂੰ ਦੇਸ਼ ਛੱਡ ਕੇ ਭੱਜਣ ਵਿੱਚ ਮਦਦ ਕੀਤੀ। ਹੁਣ ਤੱਕ ਇਸ ਮਾਮਲੇ ਵਿੱਚ ਅਠਾਰਾਂ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਤੇ ਚਾਰ ਅਜੇ ਵੀ ਫਰਾਰ ਨੇ।
ਐਨਆਈਏ ਅਨੁਸਾਰ ਰਾਹੁਲ ਸਰਕਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਚਾਰਜ ਸ਼ੀਟ ਦਾਇਰ ਕੀਤੀ ਗਈ ਹੈ। ਰਾਹੁਲ ਨੇ ਗਿਰੋਹ ਦੇ ਸਿਸਟਮ ਆਪਰੇਟਰ ਵਜੋਂ ਕੰਮ ਕੀਤਾ, ਗਿਰੋਹ ਦੇ ਵਿੱਤੀ ਲੈਣ ਦੇਣ ਤੇ ਬੈਂਕ ਖਾਤਿਆਂ ਦੇ ਪ੍ਰਬੰਧਨ ਵਿੱਚ ਮੁੱਖ ਭੂਮਿਕਾ ਨਿਭਾਈ। ਇਹ ਮਾਮਲਾ ਅਗਸਤ ਵੀਹ ਸੌ ਬਾਈ ਵਿੱਚ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੁਆਰਾ ਸ਼ੁਰੂ ਕੀਤਾ ਗਿਆ ਸੀ ਤੇ ਬਾਅਦ ਵਿੱਚ ਜਾਂਚ ਲਈ ਐਨਆਈਏ ਨੂੰ ਸੌਂਪ ਦਿੱਤਾ ਗਿਆ ਸੀ। ਰੂਸ ਪੜ੍ਹਨ ਗਏ ਪੰਜਾਬ ਦੇ ਨੌਜਵਾਨਾਂ ਨੂੰ ਧੋਖੇ ਨਾਲ ਰੂਸੀ ਫੌਜ ਵਿੱਚ ਭਰਤੀ ਕੀਤਾ ਜਾ ਰਿਹਾ ਹੈ। ਜਬਰੀ ਭਰਤੀ ਕਰਨ ਤੋਂ ਬਾਅਦ ਉਹਨਾਂ ਨੂੰ ਫਰੰਟ ਲਾਈਨਾਂ ਤੇ ਲੜਨ ਲਈ ਭੇਜਿਆ ਜਾ ਰਿਹਾ ਹੈ, ਜਿੱਥੇ ਨਾ ਸਿਰਫ ਪੰਜਾਬ ਬਲਕਿ ਪੂਰੇ ਦੇਸ਼ ਦੇ ਬਹੁਤ ਸਾਰੇ ਨੌਜਵਾਨ ਮਾਰੇ ਗਏ ਤੇ ਕੁਝ ਸ਼ਹੀਦ ਵੀ ਹੋ ਗਏ। ਰੂਸ ਪੜ੍ਹਾਈ ਕਰਨ ਗਏ ਪੰਜਾਬ ਦੇ ਇੱਕ ਨੌਜਵਾਨ ਨੇ ਵੀਡੀਓ ਭੇਜ ਕੇ ਹੈਰਾਨੀਜਨਕ ਖੁਲਾਸੇ ਕੀਤੇ ਨੇ। ਵੀਡੀਓ ਵਿੱਚ ਪੀੜਤ ਦੱਸਦਾ ਹੈ ਕਿ ਉਹ ਇੱਥੇ ਪੜ੍ਹਾਈ ਕਰਨ ਆਇਆ ਸੀ, ਪਰ ਉਸ ਨੂੰ ਧੋਖੇ ਨਾਲ ਫੌਜ ਵਿੱਚ ਭਰਤੀ ਕਰ ਦਿੱਤਾ ਗਿਆ। ਫਰੰਟ ਤੇ ਲੜਦੇ ਸਮੇਂ ਉਸ ਦਾ ਜਬਾੜਾ ਟੁੱਟ ਗਿਆ ਤੇ ਹੁਣ ਉਹ ਹਸਪਤਾਲ ਵਿੱਚ ਦਾਖਲ ਹੈ। ਪੀੜਤ ਨੌਜਵਾਨ ਨੇ ਭਾਰਤ ਸਰਕਾਰ ਨੂੰ ਉਸ ਨੂੰ ਵਾਪਸ ਭਾਰਤ ਲਿਆਉਣ ਦੀ ਮੰਗ ਕੀਤੀ। ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਅਨੁਸਾਰ ਭਾਰਤ ਤੋਂ ਲਗਭਗ ਇੱਕ ਸੌ ਸਤਾਈ ਨੌਜਵਾਨਾਂ ਦੀ ਪਛਾਣ ਕੀਤੀ ਗਈ ਹੈ ਜੋ ਰੂਸ ਵਿੱਚ ਫਸੇ ਹੋਏ ਸਨ, ਜਿਨ੍ਹਾਂ ਵਿੱਚੋਂ ਅਠਾਨਵੇਂ ਨੂੰ ਵਾਪਸ ਲਿਆਂਦਾ ਗਿਆ ਹੈ। ਸਰਕਾਰ ਬਾਕੀ ਨੌਜਵਾਨਾਂ ਨੂੰ ਵਾਪਸ ਲਿਆਉਣ ਲਈ ਵੀ ਯਤਨ ਕਰ ਰਹੀ ਹੈ। ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਖੇਤਰ ਨੇੜੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਤਿੰਨ ਸ਼ਰਧਾਲੂਆਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਹ ਦਰਦਨਾਕ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੋਂ ਵਾਪਸ ਆ ਰਹੀ ਬੱਸ ਦੇ ਛੱਤ ਤੇ ਬੈਠੇ ਯਾਤਰੀ B R T S lane ਵਿੱਚ ਬਣੇ ਲੈਂਟਰ ਨਾਲ ਟਕਰਾ ਗਏ। ਜਾਣਕਾਰੀ ਮੁਤਾਬਕ ਇਹ ਬੱਸ ਮੁਕਤਸਰ ਸਾਹਿਬ ਤੋਂ ਅੰਮ੍ਰਿਤਸਰ ਬਾਬਾ ਬੁੱਢਾ ਸਾਹਿਬ ਦਾ ਮੇਲਾ ਵੇਖਣ ਆਈ ਸੀ। ਮੇਲਾ ਮੁਕੰਮਲ ਹੋਣ ਤੋਂ ਬਾਅਦ ਜਦੋਂ ਬੱਸ ਸ਼ਰਧਾਲੂਆਂ ਨੂੰ ਵਾਪਸ ਲੈ ਕੇ ਜਾ ਰਹੀ ਸੀ ਤਾਂ ਡਰਾਈਵਰ ਨੇ ਬੱਸ ਨੂੰ B R T S lane ਵਿੱਚ ਤੇਜ਼ੀ ਨਾਲ ਕੱਢਣ ਦੀ ਕੋਸ਼ਿਸ਼ ਕੀਤੀ। ਬੱਸ ਦੀ ਛੱਤ ਤੇ ਕਰੀਬ ਪੰਦਰਾਂ ਯਾਤਰੀ ਬੈਠੇ ਸਨ, ਜਿਨ੍ਹਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੋਇਆ ਕਿ ਅੱਗੇ ਲੈਂਟਰ ਆ ਰਿਹਾ ਏ। ਛੱਤ ਤੇ ਬੈਠੇ ਯਾਤਰੀ ਲੈਂਟਰ ਨਾਲ ਟਕਰਾ ਗਏ, ਜਿਸ ਨਾਲ ਤਿੰਨ ਸ਼ਰਧਾਲੂਆਂ ਦੀ ਮੌਤ ਹੋ ਗਈ ਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ।
ਹਾਂਜੀ।
ਸੇਵਾ ਦੇ ਬਾਬਾ ਸਾਹਿਬ, ਇੱਕ ਦਰਬਾਰ ਸਾਹਿਬ।
ਠੀਕ ਹੈ। ਠੀਕ ਹੈ।
ਇਹ ਉਹ ਬਣੇ ਨੇ ਮੈਟਰੋ ਵਾਲਾ ਬਣਿਆ ਨੇ ਅੰਦਰ।
ਹਾਂਜੀ ਹਾਂਜੀ।
ਉਹਦੀ ਬੱਸ ਕੱਢੀ ਤੇ ਉੱਤੇ ਬੈਠੇ ਸੀ ਉਹ, ਤੇ ਉਹਦੇ ਨਾਲ ਲੈਂਟਰ ਨਾਲ ਵੱਜੇ ਚਾਰ ਜਣੇ, ਤਿੰਨ ਦੀ ਡੈਥ ਹੋ ਗਈ।
ਠੀਕ ਹੈ।
ਸਰ, ਅੱਛਾ, ਬੱਸ ਤੇ ਉੱਤੇ ਅਲਾਊਡ ਹੈਗਾ ਵੈਸੇ ਸੋਚਣਾ?
ਨਹੀਂ, ਲਾਊਡ ਤੇ ਹੈਗਾ, ਬਾਕੀ ਡਰਾਈਵਰ ਨੇ ਕਿਹਾ ਸੀ, ਡਰਾਈਵਰ ਨੇ ਕਿਹਾ ਸੀ ਥੱਲੇ ਆ ਜਾਓ, ਨਹੀਂ ਆਏ ਥੱਲੇ। ਹਾਂਜੀ ਹਾਂਜੀ, ਮਨਾ ਕੀਤਾ ਸੀ ਇਹਨੇ ਪਰ ਨਹੀਂ ਥੱਲੇ ਆਏ ਉਹ। ਇਹ ਵੀ ਉਹਨਾਂ ਦੇ ਪਿੰਡ ਦੇ ਹੀ ਬ- ਆ ਪਿੰਡ ਦੀ ਬੱਸ ਹੈ ਨਾ, ਮੁੰਡੇ ਪਿੰਡ ਦੇ ਹੀ।
ਤੇ ਕਿਹੜੀ ਜਗ੍ਹਾ ਤੋਂ ਸਰ ਆ ਰਹੇ ਸੀ?
ਇਹ ਇਧਰੋਂ ਬਾਬਾ ਸਾਹਿਬੋਂ ਮੁਕਤਸਰ ਚੱਲੀ ਹੋਣਾ ਸੇਵਾ ਦੇ।
ਮੁਕਤਸਰ ਜਾ ਰਹੇ ਸੀ?
ਹਾਂਜੀ, ਮੁਕਤਸਰ ਜਾ ਰਹੇ।
ਠੀਕ ਹੈ, ਸਾਰੇ ਸ਼ਰਧਾਲੂ ਵਿੱਚ ਬੈਠੇ?
ਹਾਂਜੀ, ਸਾਰੇ ਬੈਠੇ।
ਕਿੰਨੇ ਕੁ ਟੋਟਲ ਕਿੰਨੀਆਂ ਕੁ ਸਵਾਰੀਆਂ ਆਈਆਂ ਇਹ ਸਾਰੀਆਂ ਕੁੱਲ ਮਿਲਾ ਕੇ?
ਚਾਲੀ ਪੰਤਾਲੀ ਲੱਗ ਪਏ ਹੋਣੇ।
ਕੀ ਸਮਾਂ ਤੇ ਬੱਸਾਂ ਦੀਆਂ ਜਿਹੜੀ ਸੀਟਾਂ ਫੁੱਲ ਹੈਗੀਆਂ ਸੀ ਤਾਂ ਉੱਤੇ
ਨਹੀਂ, ਸੀਟਾਂ ਨਹੀਂ ਫੁੱਲ, ਸੀਟਾਂ ਥੱਲੇ ਉੱਪਰ ਬੈਠੇ ਵੀ ਗੱਦੇ ਵਿਛਾ ਕੇ ਵੀ ਅਸੀਂ ਆਰਾਮ ਕਰ ਲਾਂਗੇ, ਉੱਪਰ ਚੱਲ ਜਾਂਗੇ ਆਰਾਮ ਕਰਕੇ।
ਰੀਸੈਂਟਲੀ ਬੱਸ ਜਿਹੜੀ ਅਸੀਂ ਹੁਣ ਇਹਦਾ ਨੰਬਰ ਵੇਖ ਕੇ ਇਹਨੂੰ ਦੇਖਿਆ, ਅਸ਼ੋਕ ਲੇਲੈਂਡ ਵਾਲਿਆਂ ਦੀ ਬੱਸ ਹੈ ਜੀ। ਇਹ ਮੁਕਤਸਰ ਸਾਹਿਬ ਤੋਂ ਆਏ ਸੀ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਲਈ ਗਏ ਸੀ।
ਕਿੰਨੀਆਂ ਸਵਾਰੀਆਂ ਵਿੱਚ ਬੈਠੇ?
ਤਕਰੀਬਨ ਸਵਾਰੀਆਂ ਵੇਖੋ ਜੀ, ਐਜ਼ ਪਰ ਅਸੀਂ ਕਾਊਂਟਿੰਗ ਤੇ ਨਹੀਂ ਦੱਸ ਸਕਦੇ, ਪਰ ਅੰਦਰੋਂ ਵੀ ਭਰੀ ਹੋਈ ਸੀ ਅਕੋਰਡਿੰਗ ਟੂ ਜੋ ਵੀ ਇੱਥੇ ਲੋਕ ਮੌਜੂਦ ਸੀ ਉਹਨਾਂ ਦੇ ਦੱਸਣ ਦੇ ਅਕੋਰਡਿੰਗ, ਕਿਉਂਕਿ ਪੁਲਿਸ ਪਾਰਟੀ ਤੇ ਲੇਟ ਆਈ ਹੈ। ਜਦੋਂ ਤੱਕ ਅਸੀਂ ਆਏ ਸੀ ਤੇ ਆਲਮੋਸਟ ਹੀ ਜਿਹੜੇ ਆ ਬੱਸ ਖਾਲੀ ਸੀ ਤੇ ਇੱਥੋਂ ਦੇ ਅੱਧੇ ਬੰਦੇ ਜਾ ਚੁੱਕੇ ਸੀ।
ਕਿੰਨੇ ਕੁ ਲੋਕਾਂ ਕਿੰਨੇ ਕੁ ਲੋਕ ਜ਼ਖਮੀ?
ਭਰੀ ਹੋਈ ਸੀ ਬੱਸ ਤੇ ਉੱਪਰ ਵੀ ਅੱਠ ਦਸ ਬੰਦੇ ਬੈਠੇ ਹੋਏ ਸੀ।
ਇੱਕ ਬੰਦਾ ਜ਼ਖਮੀ ਹੈ ਜੀ ਤੇ ਜਿਹਨੂੰ ਹਸਪਤਾਲ ਲੈ ਕੇ ਗਏ ਆ, ਬਾਕੀ ਵੀ ਇੱਕ ਦੋ ਬੰਦਿਆਂ ਦੇ ਥੋੜੀਆਂ ਸੱਟਾਂ ਲੱਗੀਆਂ ਆ, ਤਿੰਨ ਜਣਿਆਂ ਦੀ ਡੈਥ ਹੋ ਗਈ ਹੈ ਜੀ ਇਹਦੇ 'ਚ।
ਤਿੰਨ ਜਣਿਆਂ ਦੀ ਮੌਤ ਹੋਈ ਮੈਮ, ਉਹਨਾਂ ਦੀ ਜਿਹੜੀ ਆਪਣਾ ਪਤਾ ਲੱਗਾ ਜਿਹੜੇ ਲੜਕੇ ਪਛਾਣ ਹੋਈ ਉਹਨਾਂ ਦੀ ਜਿਨ੍ਹਾਂ ਦੀ ਮੌਤ ਹੋਈ?
ਹਾਂਜੀ ਹਾਂਜੀ, ਅਸੀਂ ਉਹਨਾਂ ਦੇ ਵਾਰਸਾਂ ਦਾ ਪਤਾ ਕਰ ਰਹੇ ਹਾਂ ਜੀ ਵੀ ਕੌਣ ਆ, ਕੀ ਨਾਲ ਹੈਗੇ ਆ ਕਿ ਨਹੀਂ। ਇਹ ਪਤਾ ਲੱਗਿਆ ਹੈ ਕਿ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੀ ਏਜ ਜਿਹੜੀ ਆ, ਅਹ ਜਿਨ੍ਹਾਂ ਦੀ ਤਿੰਨਾਂ ਦੀ ਡੈਥ ਹੋਈ ਆ ਤਕਰੀਬਨ ਅ, ਅਠਾਰਾਂ ਸਾਲ ਤੋਂ ਘੱਟ ਸੀ ਤੇ ਇੱਕ ਵੀਹ ਬਾਈ ਸਾਲ ਦਾ ਸੀ ਉਹ।
ਠੀਕ ਹੈ ਮੈਮ, ਇਹ ਕੋਈ ਸ਼ਰਧਾਲੂ ਹੈਗੇ ਸੀ ਸਾਰੇ?
ਹਾਂਜੀ ਹਾਂਜੀ, ਇਹ ਸ਼ਰਧਾਲੂ ਸੀ, ਬਾਬਾ ਬੁੱਢਾ ਸਾਹਿਬ ਗਏ ਸੀ ਮੱਥਾ ਟੇਕਣ, ਉੱਥੋਂ ਆ ਰਹੇ ਸੀ।
ਬੱਸ ਦਾ ਡਰਾਈਵਰ?
ਬੱਸ ਦਾ ਡਰਾਈਵਰ ਜੀ ਅਸੀਂ ਹੁਣ ਆਏ ਆ, ਕੋਈ ਵੀ ਇੱਥੇ ਹੈ ਨਹੀਂ ਆ, ਅਸੀਂ ਉਹਨੂੰ ਕਰਦੇ ਫਾਈਂਡ ਆਊਟ ਕਿੱਥੇ ਗਿਆ ਆ, ਭਾਲ ਕਰਕੇ ਤੇ ਜੋ ਵੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਏ। ਵੇਖੋ ਜੀ, ਹਾਦਸੇ ਨੂੰ ਅਹ, ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਹੋਏਗਾ ਤੇ ਇੱਥੇ ਜਦੋਂ ਇਹ ਜਾ ਰਹੇ ਸੀ ਰਾਹਗੀਰ, ਇਹਨਾਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਇਸ ਤਰ੍ਹਾਂ ਬੱਸ ਜਿਹੜੀ ਆ ਇੱਕ ਹਾਦਸੇ ਦਾ ਸ਼ਿਕਾਰ ਹੋਈ ਆ ਤੇ ਇੱਥੇ ਲੱਗੀ ਹੋਈ ਆ। ਜਦੋਂ ਸਾਡੀ ਪੁਲਿਸ ਪਾਰਟੀ ਪਹੁੰਚੀ ਆ, ਕਿਉਂਕਿ ਸਾਡੇ ਹੁਣ ਡਿਊਟੀ ਅਫਸਰ ਸਾਹਿਬ ਜਿਹੜੇ ਇੰਜਰਡ ਹੈਗੇ ਆ ਉਹਨਾਂ ਨੂੰ ਲੈ ਕੇ ਹਸਪੀਟਲ ਗਏ ਆ।
ਹਰਿਆਣਾ ਦੇ ਏਡੀਜੀਪੀ ਰੈਂਕ ਦੇ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਉਸ ਦੀ ਲਾਸ਼ ਉਸ ਦੇ ਘਰ ਵਿੱਚੋਂ ਮਿਲੀ ਹੈ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਰਿਪੋਰਟਾਂ ਮੁਤਾਬਕ ਉਸ ਦੀ ਪਤਨੀ ਆਈਏਐਸ ਅਧਿਕਾਰੀ ਹੈ, ਜੋ ਇਸ ਸਮੇਂ ਇੱਕ ਵਫਦ ਨਾਲ ਜਾਪਾਨ ਵਿੱਚ ਹੈ। ਵਾਈ ਪੂਰਨ ਕੁਮਾਰ ਚੰਡੀਗੜ੍ਹ ਦੇ ਸੈਕਟਰ ਗਿਆਰਾਂ ਵਿੱਚ ਇੱਕ ਸਰਕਾਰੀ ਰਿਹਾਇਸ਼ ਵਿੱਚ ਰਹਿੰਦੇ ਸਨ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਉਹਨਾਂ ਨੂੰ ਤੁਰੰਤ ਸੈਕਟਰ ਸੋਲਾਂ ਦੇ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਏਡੀਜੀਪੀ ਪੂਰਨ ਕੁਮਾਰ ਇਸ ਸਮੇਂ ਪੁਲਿਸ ਟ੍ਰੇਨਿੰਗ ਕਾਲਜ ਸੁਨਾਰੀਆ ਵਿਖੇ ਸੇਵਾ ਨਿਭਾ ਰਹੇ ਸਨ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਫੋਰੈਂਸਿਕ ਟੀਮ ਨਾਲ ਉਹਨਾਂ ਦੇ ਘਰ ਪਹੁੰਚੀ। ਪੂਰਨ ਕੁਮਾਰ ਦੋ ਹਜ਼ਾਰ ਇੱਕ ਦੇ ਆਈਪੀਐਸ ਅਧਿਕਾਰੀ ਨੇ। ਰਿਪੋਰਟਾਂ ਅਨੁਸਾਰ ਆਈਪੀਐਸ ਅਧਿਕਾਰੀ ਨੇ ਸੋਮਵਾਰ ਨੂੰ ਇੱਕ ਬੰਦੂਕਧਾਰੀ ਤੋਂ ਬੰਦੂਕ ਉਧਾਰ ਲਈ ਸੀ। ਮੰਗਲਵਾਰ ਨੂੰ ਜਦੋਂ ਪੂਰਨ ਕੁਮਾਰ ਦੀ ਧੀ ਬੇਸਮੈਂਟ ਵਿੱਚ ਪਹੁੰਚੀ ਤਾਂ ਉਹ ਫਰਸ਼ ਤੇ ਜ਼ਖਮੀ ਪਾਏ ਗਏ। ਸ਼੍ਰੀ ਗੁਰੂ ਰਾਮਦਾਸ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਸ਼੍ਰੋਮਣੀ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸਜਾਇਆ ਗਿਆ। ਨਗਰ ਕੀਰਤਨ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਰਘਬੀਰ ਸਿੰਘ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਪ੍ਰਸਿੱਧ ਕਥਾਵਾਚਕ ਗਿਆਨੀ ਪਿੰਦਰਪਾਲ ਸਿੰਘ, ਭਾਈ ਰਜਿੰਦਰ ਸਿੰਘ ਮਹਿਤਾ ਸਮੇਤ ਹੋਰ ਸ਼੍ਰੋਮਣੀ ਕਮੇਟੀ ਅਧਿਕਾਰੀ, ਪ੍ਰਮੁੱਖ ਸ਼ਖਸੀਅਤਾਂ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਾਮਿਲ ਸਨ। ਨਗਰ ਕੀਰਤਨ ਸ਼ਹਿਰ ਦੇ ਪੁਰਾਤਨ ਬਾਰਾਂ ਦਰਵਾਜ਼ਿਆਂ ਦੇ ਬਾਹਰੋਂ ਦੀ ਹੁੰਦਾ ਹੋਇਆ ਸ਼ਾਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੁੱਜ ਕੇ ਸੰਪੂਰਨ ਹੋਇਆ। ਚੰਗੇ ਭਵਿੱਖ ਲਈ ਵੀਹ ਸੌ ਬਾਈ ਵਿੱਚ ਕੈਨੇਡਾ ਇੱਕ ਸਤਾਈ ਸਾਲਾ ਪੰਜਾਬੀ ਵਿਦਿਆਰਥੀ ਜਤਿੰਦਰਪਾਲ ਸਿੰਘ ਨੂੰ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਗਿਆਰਾਂ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਸਤਾਈ ਸਾਲਾ ਜਤਿੰਦਰਪਾਲ ਸਿੰਘ ਨੇ ਫੈਂਟਾਨਿਲ, ਮੈਥਾਫੈਟਾਮਾਈਨ ਤੇ ਕੋਕੀਨ ਦੀ ਤਸਕਰੀ ਤੇ ਗੈਰ ਕਾਨੂੰਨੀ ਪੈਸਾ ਰੱਖਣ ਦੇ ਦੋਸ਼ ਕਬੂਲ ਲਏ ਨੇ। ਜਾਣਕਾਰੀ ਅਨੁਸਾਰ ਉਹ ਜਦੋਂ ਪੈਸੇ ਦੀ ਤੰਗੀ ਨਾਲ ਜੂਝਣ ਲੱਗਾ ਤਾਂ ਸਸਕਾਟੂਨ ਦੇ ਡਰੱਗ ਨੈਟਵਰਕ ਵਿੱਚ ਫਸ ਗਿਆ।
ਜਤਿੰਦਰਪਾਲ ਸਿੰਘ ਵੀਹ ਸੌ ਬਾਈ ਵਿੱਚ ਓਨਟਾਰੀਓ ਦੀ ਇੱਕ ਯੂਨੀਵਰਸਿਟੀ ਵਿੱਚ ਦਾਖਲਾ ਲੈ ਕੇ ਸਟੱਡੀ ਪਰਮਿਟ ਤੇ ਕੈਨੇਡਾ ਆਇਆ ਸੀ। ਉਸਨੇ ਆਪਣਾ ਪਹਿਲਾ ਸਾਲ ਤਾਂ ਪੂਰਾ ਕਰ ਲਿਆ, ਪਰ ਦੂਜੇ ਸਾਲ ਦੀ ਫੀਸ ਭਰਨ ਵਿੱਚ ਉਹ ਅਸਫਲ ਰਿਹਾ, ਜਿਸ ਕਾਰਨ ਉਸ ਦਾ ਸਟੱਡੀ ਵੀਜ਼ਾ ਐਕਸਪਾਇਰ ਹੋ ਗਿਆ। ਇਸ ਮਗਰੋਂ ਉਸਦੇ ਇੱਕ ਦੋਸਤ ਦੇ ਦੋਸਤ ਨੇ ਉਸ ਨੂੰ ਜਲਦੀ ਪੈਸਾ ਕਮਾਉਣ ਦਾ ਤਰੀਕਾ ਦੱਸਿਆ ਤੇ ਕਿਹਾ ਕਿ ਉਹ ਇਸ ਕੰਮ ਵਿੱਚ ਹਫ਼ਤੇ ਦੇ ਦਸ ਹਜ਼ਾਰ ਤੋਂ ਬਾਰਾਂ ਹਜ਼ਾਰ ਡਾਲਰ ਤੱਕ ਕਮਾ ਸਕਦਾ ਏ। ਜੁਲਾਈ ਵੀਹ ਸੌ ਚੌਵੀ ਵਿੱਚ ਉਸ ਨੂੰ ਸਸਕਾਟੂਨ ਭੇਜ ਦਿੱਤਾ ਗਿਆ, ਜਿੱਥੇ ਉਸਨੇ ਥ੍ਰਿਫਟ ਲੌਜ ਹੋਟਲ ਦੇ ਇੱਕ ਕਮਰੇ ਵਿੱਚ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥਾਂ ਦੀ ਵਿਕਰੀ ਸ਼ੁਰੂ ਕਰ ਦਿੱਤੀ। ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਚੋਣਵੀਆਂ ਖਬਰਾਂ ਤੇ। ਅਕਾਲੀ ਦਲ ਵਾਰਿਸ ਪੰਜਾਬ ਦੇ ਨੇ ਤਰਨਤਾਰਨ ਜ਼ਿਮਨੀ ਚੋਣ ਲਈ ਐਲਾਨਿਆ ਉਮੀਦਵਾਰ, ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ ਉਤਾਰਿਆ ਮੈਦਾਨ ਵਿੱਚ। ਭਾਜਪਾ ਨੇ ਹੜ੍ਹਾਂ ਨੂੰ ਲੈ ਕੇ ਮਾਨ ਸਰਕਾਰ ਖਿਲਾਫ ਚਾਰਜ ਸ਼ੀਟ ਕੀਤੀ ਜਾਰੀ, ਅਨੇਕਾਂ ਮੁੱਦਿਆਂ ਤੇ ਚੁੱਕੇ ਸਵਾਲ। ਸੋਚੀ ਸਮਝੀ ਸਾਜ਼ਿਸ਼ ਤਹਿਤ ਸਿੱਖ ਨੌਜਵਾਨਾਂ ਨੂੰ ਰਾਜਨੀਤੀ ਤੋਂ ਕੀਤਾ ਜਾ ਰਿਹਾ ਹੈ ਦੂਰ, giani harpreet singh ਦਾ ਦੋਸ਼। ਜਲੰਧਰ ਵਿੱਚ ਸੁਲਝਿਆ ਹਿੰਦੂ ਮੁਸਲਿਮ ਵਿਵਾਦ, ਦੋਵਾਂ ਪੱਖਾਂ ਨੇ ਰਲ ਕੇ ਤਿਉਹਾਰ ਮਨਾਉਣ ਦੀ ਕੀਤੀ ਅਪੀਲ। ਤੇ ਹਰਿਆਣਾ ਦੇ ਏਡੀਜੀਪੀ ਨੇ ਕੀਤੀ ਖੁਦਕੁਸ਼ੀ, ਸਰਕਾਰੀ ਰਿਹਾਇਸ਼ ਵਿੱਚੋਂ ਮਿਲੀ ਲਾਸ਼। ਇਸ ਦੇ ਨਾਲ ਹੀ raabta news ਦਾ ਖਬਰਾਂ ਦਾ ਇਹ bulletin ਖਤਮ ਹੁੰਦਾ ਹੈ। ਆਗਿਆ ਦਿਓ, ਸਤਿ ਸ਼੍ਰੀ ਅਕਾਲ।